ਬਾਹਰੋਂ ਆਇਆ ਪ੍ਰਚਾਰਕ, ਉਹ ਪ੍ਰਚਾਰਕ ਹੀ ਬਹਿਰੂਪੀਆ ਜੀ, ਉਹ ਬੜੇ ਰੂਪ ਧਾਰਨ ਕਰਦਾ, ਉਹ ਤੁਸੀਂ ਵੇਖ ਹੀ ਲਿਆ ਹੋਣਾ। ਉਹ ਮਿਸ਼ਨਰੀ ਕਾਲਜਾਂ ਬਾਰੇ ਕਹਿ ਰਿਹਾ ਜੀ ਇਹ ਕਾਂਗਰਸ ਨੇ ਪੈਦਾ ਕੀਤੇ। ਆਪਣੇ ਡੇਰਿਆਂ ਦੀ ਗੱਲ ਕਰੋ, ਮਿਸ਼ਨਰੀ ਕਾਲਜ ਤਾਂ ਪੰਥ ਦਰਦੀਆਂ ਨੇ ਪੈਦਾ ਕੀਤੇ ਨੇ। ਨਨਕਾਣਾ ਸਾਹਿਬ ਦੇ ਸਿੰਘਾਂ ਦੀ ਯਾਦ ਵਿੱਚ ਮਿਸ਼ਨਰੀ ਕਾਲਜ ਬਣੇ ਨੇ। ਸ਼ਹੀਦ ਸਿੱਖ ਮਿਸ਼ਨਰੀ ਕਾਲਜ ਨਨਕਾਣਾ ਸਾਹਿਬ ਦੇ ਸਿੰਘਾਂ ਦੀ ਯਾਦ ਵਿੱਚ ਬਣਿਆ ਸੀ। ਮੈਂ ਮੈਂ ਤੁਸੀਂ ਪੜ੍ਹ ਲਓ ਹਿਸਟਰੀ। ਸ਼ਹੀਦ ਸਿੱਖ ਮਿਸ਼ਨਰੀ ਕਾਲਜ ਉੱਨੀ ਸੌ ਸਤਾਈ 'ਚ, ਕਿਉਂਕਿ ਇੱਕੀ ਫਰਵਰੀ ਉੱਨੀ ਸੌ ਇੱਕੀ ਨੂੰ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ ਸੀ ਤੇ ਠੀਕ ਪੰਜਾਂ ਛੇਆਂ ਸਾਲਾਂ ਬਾਅਦ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਜਿੱਥੋਂ ਵੱਡੇ ਵੱਡੇ ਉੱਚ ਕੋਟੀ ਦੇ ਰਾਗੀ ਪ੍ਰਚਾਰਕ ਤਿਆਰ ਹੋਏ।
Will be subject to an additional twenty-five percent duty
ਉਸ ਤੋਂ ਬਾਅਦ ਖਰੜਾ ਤਿਆਰ ਕੀਤਾ ਗਿਆ। ਇਕੱਤੀ ਬੱਤੀ 'ਚ ਮਰਿਆਦਾ ਬਣਾਉਣ ਵਾਸਤੇ ਮੀਟਿੰਗਾਂ ਹੁੰਦੀਆਂ ਰਹੀਆਂ। ਪੰਤਾਲੀ ਤੱਕ ਇਸ ਮਰਿਆਦਾ ਦੇ ਉੱਤੇ ਵਿਚਾਰ ਗੋਸ਼ਟੀਆਂ ਕੀਤੀਆਂ ਗਈਆਂ ਤੇ ਉਹ ਬਹਿਰੂਪੀਆ ਮੱਥੇ ਤੇ ਤਿਲਕ ਵੀ ਲਾਇਆ, ਗਲ 'ਚ ਉਹਨੇ ਮਾਲਾ ਵੀ ਪਾਈਆਂ ਨੇ ਤੇ ਸਟੇਟਮੈਂਟ ਦੇ ਰਿਹਾ।
on Chinese products rise and
ਅਸਲ ਦੇ ਵਿੱਚ ਇਹ ਲੋਕ ਸਮਝ ਗਏ ਸਾਰੇ।
announced tariff hike.
ਮੈਂ ਉਸ ਨੂੰ ਸਿੱਧਾ ਕਹਿਣਾ ਚਾਹੁੰਦਾ, ਅੱਜ ਪਹੁੰਚ ਜਾਣੀ ਉਹਦੇ ਤੱਕ ਕਿ ਤੁਹਾਨੂੰ ਦੱਸਣ ਦੀ ਲੋੜ ਨਹੀਂ ਤੁਸੀਂ ਕੌਣ ਹੋ। ਤੁਹਾਡੇ ਗਲ 'ਚ ਪਾਈ ਮਾਲਾ ਤੇ ਮੱਥੇ ਤੇ ਲੱਗਾ ਤਿਲਕ ਦੱਸਦਾ ਤੁਸੀਂ ਕੌਣ ਹੋ।
China has celebrated
ਭੌਰੇ ਤੇ ਭੂੰਡ ਦੀ ਇੱਕੋ ਜੈਸੀ ਗੂੰਜ ਕੰਮੀਂ ਪਿਆ ਪਛਾਣੀ ਹੈ। ਉਹ ਭੌਰਾ ਉਹ ਭੂੰਡ, ਭੂੰਡ ਤੇ ਭੌਰੇ ਦੀ ਗੂੰਜ ਇੱਕੋ ਜਿਹੀ ਆ, ਕੰਮਾਂ ਨੇ ਦੱਸ ਦੇਣਾ।
remarkable contributions in fields such as technological
ਹੁਣ ਤੇ ਬਹਿਰੂਪੀਏ ਬੰਦੇ ਛੱਡੇ ਹੋਏ ਉਹਨਾਂ ਨੇ ਆਪਣੇ ਆਪਣੇ। ਸਾਡੇ ਵਿੱਚ ਸਿੱਖ ਗੁਰੂ ਦੀ ਬਾਣੀ ਪੜ੍ਹਨ ਵਾਲਾ ਜਿਹੜਾ ਇੱਕ ਅਕਾਲ ਦਾ ਪੁਜਾਰੀ ਆ,
biological products, industrial ventures, driving
ਇਹ ਉਹ ਪ੍ਰਚਾਰਕ ਜਿਹੜਾ ਕਹਿੰਦਾ ਸੀ ਸਾਡੇ ਕੋਲੋਂ ਗੁਰਦੁਆਰੇ ਖੋਹ ਲਏ ਇਹਨਾਂ ਨੇ।
cultures.
ਯਾਨੀ ਕਿ ਜਦੋਂ ਸਾਕਾ ਨਨਕਾਣਾ ਵਾਪਰਿਆ, ਉਹ ਮਹੰਤਾਂ ਮਹੰਤ ਨਰੈਣੂ ਦੇ ਹੱਕ 'ਚ ਭੁਗਤ ਰਿਹਾ ਸੀ।
The spirit of self
ਮੈਂ ਕਿਹਾ ਇਹਦਾ ਮਤਲਬ ਆਪੇ ਮੰਨ ਗਿਆ ਵੀ ਅਸੀਂ ਮਹੰਤ ਨਰੈਣੂ ਦੀ ਔਲਾਦ ਹਾਂ, ਅਸੀਂ ਉਹਦੀ ਪੀੜ੍ਹੀ ਦੇ ਵਿੱਚੋਂ ਆ ਅੱਗੇ।
the
ਤੇ ਮਹੰਤ ਨਰੈਣੂ ਕੌਣ ਸੀ ਸਾਰੇ ਜਾਣਦੇ ਆ, ਜਿਨ੍ਹਾਂ ਤੁਹਾਡੇ ਚੋਂ ਹਿਸਟਰੀ ਪੜ੍ਹੀ, ਸਾਕਾ ਨਨਕਾਣਾ ਜਿੰਨਾ ਪੜ੍ਹਿਆ ਹੋਏਗਾ।
approval.
ਸਿੱਖੋ ਜਾਗੋ, ਘਰ ਨੂੰ ਸਾਹ ਲੱਗ ਰਹੀ ਆ, ਆਪੋ ਆਪਣੇ ਚਸਕਿਆਂ ਚੋਂ ਬਾਹਰ ਨਿਕਲੋ।
To be arrested.
ਤੇ ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਇੱਕੋ ਮਰਿਆਦਾ ਹੈ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ, ਜਿਹਦੇ ਝੰਡੇ ਹੇਠ ਆਪਾਂ ਸਾਰੇ ਇਕੱਠੇ ਹੋ ਸਕਦੇ ਹਾਂ। ਕਿਸੇ ਸੰਪਰਦਾ, ਕਿਸੇ ਡੇਰੇ ਦੀ ਮਰਿਆਦਾ ਦੇ ਝੰਡੇ ਹੇਠ ਨਹੀਂ ਹੋ ਸਕਦੇ ਆਪਾਂ ਇਕੱਠੇ। ਇਹ ਅਕਾਲ ਤਖਤ ਵੱਲੋਂ ਪ੍ਰਵਾਨ ਜਿਹੜੀ ਮਰਿਆਦਾ ਲਗਾਤਾਰ ਤੇਰਾਂ ਸਾਲ ਜਿਸ ਮਰਿਆਦਾ ਨੂੰ ਬਣਾਉਣ ਵਾਸਤੇ ਵਿਚਾਰ ਗੋਸ਼ਟੀਆਂ ਕੀਤੀਆਂ ਗਈਆਂ, ਜਿਹਦੇ ਵਿੱਚ ਲਿਖਿਆ ਵਾ ਪਾਠ ਕਿੱਦਾਂ ਆਰੰਭ ਕਰਨਾ ਹੈ, ਸਰੂਪ ਗੁਰਦੁਆਰੇ ਲੈ ਕੇ ਘਰ ਜਾਣਾ ਕਿੱਦਾਂ ਲੈ ਕੇ ਜਾਣਾ ਹੈ, ਹਰ ਇੱਕ ਚੀਜ਼ ਦੀ ਵਿਧੀ ਵਿਧਾਨ ਦੱਸੀ ਹੋਈ। ਤੇ ਕਿਸੇ ਨੂੰ ਵਿਅਕਤੀਗਤ ਇਹਦੇ ਵਿੱਚ ਚੇਂਜ ਕਰਨ ਦਾ ਕੋਈ ਅਧਿਕਾਰ ਨਹੀਂ ਹੈਗਾ। ਵਿਅਕਤੀਗਤ ਆ ਕਈ ਕਰਦੇ ਸਾਡੇ ਵਿਅਕਤੀਗਤ, ਅਸੀਂ ਉਹਦੇ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ।
ਕੋਈ ਵਿਅਕਤੀਗਤ ਇਸ ਮਰਿਆਦਾ 'ਚ ਛੇੜਛਾੜ ਨਹੀਂ ਕਰ ਸਕਦਾ, ਭਾਵੇਂ ਉਹ ਅਰਦਾਸ ਹੋਵੇ, ਭਾਵੇਂ ਉਹ ਕਿਸੇ ਵੀ ਗੱਲ ਹੋਵੇ ਕਿਸੇ, ਕਿਉਂਕਿ ਜੇ ਇਹ ਕਰਨਗੇ ਅਗਲਿਆਂ ਕੋਲ ਵੀ ਰਾਹ ਖੁੱਲ੍ਹ ਜਾਣਾ ਫਿਰ। ਸਮਝ ਆ ਗਈ ਹੁਣ? ਜਦੋਂ ਇਹ ਕਰਨਗੇ, ਸੰਪਰਦਾਵਾਂ ਵਾਲਿਆਂ ਕੋਲ ਤੇ ਪਹਿਲਾਂ ਹੀ ਬੜਾ ਰਾਹ ਵਾ, ਉਹ ਤੇ ਇਹਦੇ ਵਿੱਚ ਸੋਧ ਕਰਨ ਦੀ ਬਜਾਏ ਉਹਨਾਂ ਨੇ ਹੋਰ ਕੁਝ ਲਿਆ ਖੜਾ ਕਰਨਾ। ਇਹੋ ਹੀ ਤੇ ਮਰਿਆਦਾ ਜਿਹਦੇ ਲਿਖਿਆ ਗੁਰੂ ਦੀ ਹਜ਼ੂਰੀ 'ਚ ਟੱਲੀਆਂ, ਜੋਤਾਂ, ਆਰਤੀਆਂ ਕਰਨੀਆਂ ਮਨ ਮਤ ਨੇ, ਮਰਿਆਦਾ 'ਚ ਲਿਖਿਆ। ਇਹ ਵਿੱਚੋਂ ਪਾਸੇ ਕਰ ਦਿਓ, ਅਗਲਿਆਂ ਸਭ ਕੁਝ ਹੀ ਕਰ ਦੇਣਾ। ਜਿਹੜੇ ਜਿਹੜੇ ਗੁਰਦਿਆਂ 'ਚ ਅਕਾਲ ਤਖਤ ਦੀ ਮਰਿਆਦਾ ਲਾਗੂ ਨਹੀਂ, ਸਾਰਾ ਕੁਝ ਹੀ ਅਗਲਿਆਂ ਨੇ ਉੱਥੇ ਲਾਗੂ ਕੀਤਾ ਹੋਇਆ। ਉੱਦਾਂ ਹੀ ਟੱਲੀਆਂ ਖੜਕਦੀਆਂ, ਉੱਦਾਂ ਹੀ ਜੋਤਾਂ ਜਗਦੀਆਂ ਨੇ, ਉੱਦਾਂ ਹੀ ਪਖੰਡ ਹੋ ਰਿਹਾ। ਵੇਖ ਰਹੇ ਆਪਾਂ ਸਾਰਾ ਕੁਝ। ਜੋਤ ਜਗਾਓ ਗੁਰੂ ਦੇ ਸ਼ਬਦ ਦੀ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ।